ਸਿਰਜਣਾ ਆਰਟ ਗਰੁੱਪ ਰਾਏਕੋਟ ਪੇਸ਼ ਕਰਨ ਜਾ ਰਿਹਾ ਹੈ ਇੱਕ ਕਲਾਕਾਰੀ ਨਾਟਕ ਸੁਰਜੀਤ ਪਾਤਰ ਜੀ ਦੀਆਂ ਭਾਸ਼ਾ ਕਵਿਤਾਵਾਂ ਦੇ ਆਧਾਰਿਤ ਭਾਸ਼ਾ ਵਹਿੰਦਾ ਦਰਿਆ।
ਲੱਖ ਕੋਈ ਪਰਦੇਸੀ ਹੋਵੇ, ਇਲਮ ਗਿਆਨ ਦੀ ਖਾਤਰ। ਲੱਖ ਕੋਈ ਪਰਦੇਸੀ ਹੋਵੇ, ਦਰਸ ਜਹਾਨ ਦੀ ਖਾਤਰ। ਸਦਕੇ ਜੋ ਪਰਦੇਸੀ ਹੋਵੇ, ਨੂਰ ਫੈਲਾਉਣ ਦੀ ਖਾਤਰ। ਪਰ ਕਿਉਂ ਮਾਂ ਧਰਤੀ ਤੋਂ ਪੁੱਤ ਵਿਛੜਨ, ਹਾਏ ਬਸ ਗੁਜ਼ਰਾਨ ਦੀ ਖਾਤਰ।
ਮਾਤਮ, ਹੇਕਾ, ਖੌਫ, ਬੇਵਸੀ ਤੇ ਅਨਿਆਂ, ਇਹ ਨੇ ਅੱਜ ਕੱਲ ਮੇਰੇ ਦਰਿਆਵਾਂ ਦੇ ਨਾਂ। ਖਾਲੀ ਹੋ ਗਏ ਘਰਾਂ ਦੇ ਘਰ, ਘਰਾਂ ਨਾਲ ਗਰਾਂ। ਸੱਜ ਲਿਖੀਆਂ ਕਵਿਤਾਵਾਂ ਯਾਰੋ, ਕਰਾਂ ਮੈਂ ਕਿਸ ਦੇ ਨਾਂ। ਸੁੰਨੇ ਸੁੰਨੇ ਰਾਹਾਂ ਉੱਤੇ ਕੋਈ ਕੋਈ ਪੈੜ ਏ, ਦਿਲ ਹੀ ਉਦਾਸ ਏ ਜੀ, ਬਾਕੀ ਸਭ ਖੈਰ ਏ। ਇਹਨਾਂ ਸੁੰਨੇ ਸੁੰਨੇ ਰਾਹਾਂ ਉੱਤੇ ਦਿਲ ਦੀ ਗੱਲ ਕਰਨ ਵਾਲਾ, ਸੁਣਨ ਵਾਲਾ ਤੇ ਕਹਿਣ ਵਾਲਾ ਕੋਈ ਵੀ ਤੇ ਨਹੀਂ। ਇਹ ਬਿਰਖ ਘੜੀ ਸੂਰਜ ਚੰਨ ਤਾਰੇ, ਸੂਲ ਸਰਾਹੀ ਖੰਜਰ ਪਿਆਲਾ, ਇਹ ਸਾਥੀ ਨੇ ਸਾਰੇ ਮੇਰਾ ਸਾਥ ਨਿਭਾਉਣ ਵਾਲੇ, ਦਿਲ ਦੀ ਗੱਲ ਕਰਨ ਵਾਲੇ ਤੇ ਕਹਿਣ ਵਾਲੇ, ਕਿਉਂਕਿ ਬੰਦਾ ਬੰਦਾ ਤਾਂ ਕਿਧਰੇ ਦਿਸਦਾ ਹੀ ਨਹੀਂ। ਇੱਕ ਦਿਨ ਇੱਕ ਦਿਨ ਮੈਂ ਇਸ ਬਿਰਖ ਨੂੰ ਕਿਹਾ ਕਿ ਯਾਰਾ ਕੋਈ ਨਜ਼ਮ ਤੇ ਸੁਣਾ, ਇਹਦੀ ਡਾਲੀ ਡਾਲੀ ਚੋਂ ਪੁੰਗਰੇ ਹਰਫ ਹਰੇ ਹਰੇ। ਖੜਕ ਹੋਵੇ ਜੇ ਡਿੱਗੇ ਪੱਤਾ, ਐਸੀ ਚੁੱਪ ਹੈ ਤਾਂ ਬਿਰਖ ਅਰਜ ਕਰੇ। ਰਾਤ ਉਤਰੀ ਜਿਵੇਂ ਪਹਾੜੋਂ ਨਦੀ, ਚੰਨ ਚੜਿਆ ਜਿਵੇਂ ਸਰੂਰ ਚੜੇ। ਬੂਹਾ ਖੁੱਲਾ ਕੇ ਤਾਰਿਆਂ ਦੀ ਕਿਤਾਬ, ਕੌਣ ਇਹ ਬੰਦ ਕਿਤਾਬ ਕਰੇ। ਜਦੋਂ ਮੈਂ ਇਹਨਾਂ ਸੁੰਨੇ ਸੁੰਨੇ ਰਾਹਾਂ ਉੱਤੇ ਆਪਣੀ ਧਰਤੀ ਮਾਂ ਨਾਲ ਸੰਵਾਦ ਰਚਾਉਣਾ ਹਾਂ ਨਾ, ਤਾਂ ਛੋਹ ਲੈਂਦੀ ਏ ਛੋਹ ਲੈਂਦੀ ਹੈ ਧੀਆਂ ਪੁੱਤਰਾਂ ਦੀ ਰੱਤ ਨਾਲ ਭਿੱਜੀ ਹੋਈ ਦਾਸਤਾਨ, ਲਹੂ ਨਾਲ ਲੱਥ ਪੱਥ ਦਾਸਤਾਨ। ਪਹਿਲੀ ਵਾਰ ਲਾਲ ਕਿਲੇ ਤੇ ਝੁੱਲਿਆ ਜਦੋਂ ਤਿਰੰਗਾ, ਰੁਮਕੀ ਪਾਉਣ ਉਛਲੀਆਂ ਨਦੀਆਂ, ਕੀ ਜਮਨਾ ਕੀ ਗੰਗਾ। ਇੰਨੇ ਚਿਰ ਨੂੰ ਉੱਡਦੇ ਆਏ ਪੌਣਾਂ ਵਿੱਚ ਜੈਕਾਰੇ, ਅੱਲਾਹੂ ਅਕਬਰ ਤੇ ਹਰ ਹਰ ਮਹਾਦੇਵ ਦੇ ਨਾਰੇ। ਬੋਲੇ ਸੋ ਨਿਹਾਲ ਦਾ ਬੋਲਾ ਵੀ ਸਭਨਾਂ ਦੇ ਵਿੱਚ ਰਲਿਆ, ਧਰਮ ਦਇਆ ਨੂੰ ਭੁੱਲ ਕੇ ਹਰ ਕੋਈ ਕਾਮ ਕ੍ਰੋਧ ਵਿੱਚ ਰਲਿਆ। ਸਤਲੁਜ ਨੂੰ ਕੁਝ ਸਮਝ ਨਾ ਆਵੇ, ਜਸ਼ਨਾਂ ਵਿੱਚ ਕਿੰਜ ਰੋਵੇ, ਨਾ ਵੀ ਰੋਵੇ ਤਾਂ ਲਹਿਰਾਂ ਦੇ ਵਿੱਚ ਲਾਸ਼ਾਂ ਕਿਵੇਂ ਲੁਕੋਵੇ। ਸੁਣਿਆ ਸੀ ਪਾਣੀ ਨੂੰ ਕੋਈ ਨਾਲ ਖੰਜਰ ਦੇ ਚੀਰ ਨਾ ਸਕਿਆ, ਪਰ ਰਾਵੀ ਨੂੰ ਦੋ ਟੁਕੜੇ ਹੁੰਦੇ ਅਸੀਂ ਤਾਂ ਅੱਖੀਂ ਤੱਕਿਆ। ਨਾਲ ਨਮੋਸ਼ੀ ਪਾਣੀ ਪਾਣੀ ਹੋਏ ਝਨਾਂ ਦੇ ਪਾਣੀ, ਨਫ਼ਰਤ ਦੇ ਵਿੱਚ ਡੁੱਬ ਕੇ ਮਰ ਗਈ ਹਰ ਇੱਕ ਪ੍ਰੀਤ ਕਹਾਣੀ। ਕਹੇ ਬਿਆਸਾ ਮੈਂ ਬੇਆਸਾ, ਮੈਂ ਕੀ ਧੀਰ ਧਰਾਵਾਂ, ਇਹ ਰਤ ਰੰਗੇ ਆਪਣੇ ਪਾਣੀ ਕਿੱਥੇ ਧੋਵਣ ਜਾਵਾਂ। ਜਿਹਲਮ ਆਖੇ ਚੁੱਪ ਭਰਾਵੋ, ਪਾਣੀ ਦਾ ਕੀ ਰੋਣਾ, ਕਿਸ ਤੱਕਣਾ ਪਾਣੀ ਦਾ ਹੰਝੂ ਪਾਣੀ ਵਿੱਚ ਸਮਾਉਣਾ। ਲਾਸ਼ਾਂ ਭਰੀਆਂ ਗੱਡੀਆਂ ਘੱਲੀਆਂ ਤੋਹਫਿਆਂ ਵਾਂਗ ਭਰਾਵਾਂ, ਮੈਂ ਤਾਂ ਖੁਦ ਇੱਕ ਦਰਿਆ ਹਾਂ, ਡੁੱਬ ਕੇ ਕਿਸ ਦਰਿਆ ਮਰ ਜਾਵਾਂ। ਮਾਵਾਂ ਭੈਣਾਂ ਧੀਆਂ ਨਾਰਾਂ ਬਾਜ਼ਾਰਾਂ ਵਿੱਚੋਂ ਲੰਘੀਆਂ, ਉਹ ਤਾਂ ਦਰਦ ਹਿਆ ਦੀਆਂ ਕੱਜੀਆਂ, ਉਹ ਸਨ ਕਦ ਨੰਗੀਆਂ। ਨੰਗੀ ਸੀ ਮਰਦਾਂ ਦੀ ਵਹਿਸ਼ਤ, ਮਜ਼ਹਬ ਇਹਨਾਂ ਦੇ ਨੰਗੇ, ਕੌਣ ਢੱਕੇ ਨੰਗੇਜ ਜਦ ਕੱਜਣ ਹੋ ਜਾਣ ਨੰਗੇ। ਇੱਕ ਬਾਬਲ ਨੇ ਲਾਡਾਂ ਪਾਲੀ ਧੀ ਦਾ ਗਲਾ ਦਬਾਇਆ, ਆਪਣੀ ਗੋਦ ਚੋਂ ਲਾਹ ਕੇ ਮੌਤ ਦੀ ਗੋਦ ਸੁਲਾਇਆ। ਜੇ ਸਭ ਤੋਂ ਮਹਿਫੂਜ਼ ਜਗ੍ਹਾ ਮੌਤ ਹੀ ਅੱਲਾ ਮੀਆਂ, ਤਾਂ ਛੱਡ ਝੱਗੇ ਫਰਾਕਾਂ ਸਿੱਧੇ ਕਫਨ ਕਿਉਂ ਨਾ ਸੀਆਂ, ਸਿੱਧੇ ਕਫਨ ਕਿਉਂ ਨਾ ਸੀਆਂ।